ਸਤਿ ਸ਼੍ਰੀ ਅਕਾਲ, Redbox ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਚੇਤ ਸਿੰਘ ਔਲਖ। ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਇਸ ਟਾਈਮ ਜੋਗੀਆਂ ਦਾ ਤੇ ਵਸ਼ੀਕਰਨ ਵਾਲਿਆਂ ਦਾ ਬਹੁਤ ਜ਼ਿਆਦਾ ਰੌਲਾ ਚੱਲ ਰਿਹਾ ਹੈ। ਤਾਂ ਉੱਥੇ ਹੀ ਗੱਲ ਕਰੀਏ ਜੋ ਪੰਜਾਬ ਦੇ ਵਿੱਚ ਹੀ ਪੰਜਾਬ ਦੇ ਪੁੱਤ ਕਹਿ ਲਓ, ਜਿਨ੍ਹਾਂ ਸੱਪਾਂ ਦੇ ਨਾਲ ਖੇਡਦੇ ਨੇ ਤੇ ਸੱਪਾਂ ਦੇ ਨਾਲ ਹੀ ਰੋਟੀ ਪਾਣੀ ਖਾਂਦੇ ਨੇ, ਤਾਂ ਇੱਥੋਂ ਤੱਕ ਸੱਪਾਂ ਦੇ ਨਾਲ ਹੀ ਵਿਚਰਦੇ ਨੇ। ਤਾਂ ਅੱਜ ਇੱਕ ਐਸੀ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਹਨੂੰ ਤਾਂ ਕਈ ਵਾਰ ਲੋਕ ਮਜ਼ਾਕ ਮਜ਼ਾਕ ਦੇ ਵਿੱਚ ਕੁੱਤਿਆਂ ਦਾ ਪਿਓ ਵੀ ਕਹਿ ਦਿੰਦੇ ਨੇ ਤੇ ਸੱਪਾਂ ਦਾ ਯਾਰ ਵੀ ਕਹਿ ਦਿੰਦੇ ਨੇ। ਤਾਂ ਉਸ ਇਨਸਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦਾ ਨਾਂ ਹੈ ਬ੍ਰਹਮਚਾਰੀਆ, ਜੋ ਪੱਟੀ ਸ਼ਹਿਰ ਦੇ ਨਜ਼ਦੀਕ ਜਆਸਲ ਦੇ ਰਹਿਣ ਵਾਲੇ ਨੇ। ਤਾਂ ਉਹਨਾਂ ਦਾ ਸੱਪਾਂ ਦੇ ਨਾਲ ਵਾਹ ਵਾਸਤਾ ਕਿਵੇਂ ਪਿਆ, ਉਹ ਕਿਵੇਂ ਇਸ ਪਾਸੇ ਆਏ, ਉਹ ਕਿਵੇਂ ਜਿਉਂਦਾ ਸੱਪ ਫੜ ਲੈਂਦੇ ਨੇ ਕਿਸੇ ਡਰ ਤੇ ਭੌ ਤੋਂ। ਕਈ ਵਾਰ ਉਹਨਾਂ ਨੂੰ ਸੱਪ ਕੱਟਿਆ ਵੀ ਹੈ, ਪਰ ਵਾਹਿਗੁਰੂ ਦੀ ਇੰਨੀ ਕਿਰਪਾ ਰਹੀ, ਹਰ ਵਾਰ ਬਚਦੇ ਰਹੇ। ਤਾਂ ਕਿੱਥੋਂ ਉਹਨਾਂ ਨੂੰ ਸਾਰੀ ਇਹ ਜਾਣਕਾਰੀ ਮਿਲੀ, ਕਿੱਥੋਂ ਉਹਨਾਂ ਨੇ ਇਹ ਸਾਰਾ ਕਰਿਆ ਕੰਮ ਸ਼ੁਰੂ ਕੀਤਾ, ਕਿੱਥੋਂ ਉਹਨਾਂ ਨੂੰ ਇਹਦੀ ਸਿੱਖਿਆ ਮਿਲੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਸੱਪ ਫੜਦੇ ਨੇ। ਤੇ ਉਹਨਾਂ ਦੇ ਕਈ ਨੁਕਤੇ ਨੇ, ਸੋਸ਼ਲ ਮੀਡੀਆ ਤੇ ਅਕਸਰ ਉਹਨਾਂ ਦੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਨੇ, ਉਹ ਦੱਸਦੇ ਵੀ ਰਹਿੰਦੇ ਨੇ, ਲੋਕਾਂ ਨੂੰ ਜਾਗਰੂਕ ਵੀ ਕਰਦੇ ਰਹਿੰਦੇ ਨੇ ਜੇ ਕਿਸੇ ਨੂੰ ਸੱਪ ਕੱਟ ਜੇ ਤਾਂ ਉਹਨੂੰ ਕਿਹੜਾ ਤਰੀਕਾ ਅਪਣਾਉਣਾ ਚਾਹੀਦਾ। ਤਾਂ ਉਹ ਤੇ ਗੱਲ ਕਰਨ ਵਾਸਤੇ ਅੱਜ ਅਸੀਂ ਪਹੁੰਚੇ ਹਾਂ ਬ੍ਰਹਮਚਾਰੀਆ ਜੀ ਕੋਲ। ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਮਹਾਰਾਜ ਜੀ, ਸਤਿਨਾਮ ਵਾਹਿਗੁਰੂ। ਕੀ ਹਾਲ ਜੀ ਮੇਰੀ ਸਰਕਾਰ?
ਵਧੀਆ ਜੀ, ਕਿਰਪਾ ਵਾਹਿਗੁਰੂ। ਤੁਸੀਂ ਸੁਣਾਓ ਠੀਕ ਠਾਕ?
ਭਾਜੀ, ਸਾਰੇ ਚੈਨਲ ਵਾਲਿਆਂ ਨੂੰ ਹੱਥ ਜੋੜ ਕੇ ਲੱਖ ਲੱਖ ਵਧਾਈ ਜੀ, ਤੁਸੀਂ ਇੱਕ ਨਿਮਾਣੇ ਜਿਹੇ ਦਾਸ ਦੇ ਕੋਲ ਆਪ ਆਏ ਜੇ ਉਹਨਾਂ ਦੀ ਇੰਟਰਵਿਊ ਲੈਣ ਜੀ।
ਬ੍ਰਹਮਚਾਰੀ ਜੀ, ਗੱਲ ਕਰਦੇ ਪਏ ਸੀ ਆਪਾਂ ਕਿ ਅੱਜ ਕੱਲ ਇੱਥੇ ਵਸ਼ੀਕਰਨ ਵਾਲਿਆਂ ਦਾ ਜ਼ਿਆਦਾ ਰੌਲਾ ਚੱਲਦਾ ਏ ਜਾਂ ਜਿਹੜੇ ਜੋਗੀ ਨੇ ਉਹਨਾਂ ਦਾ ਰੌਲਾ ਚੱਲਦਾ ਏ, ਜਿਹੜੇ ਪੰਜਾਬ ਦੇ ਪੁੱਤ ਮਿਹਨਤ ਕਰਦੇ ਨੇ, ਜਿਨ੍ਹਾਂ ਤੋਂ ਕੋਲ ਗੁਣ ਹੈਗਾ, ਉਹ ਹਮੇਸ਼ਾ ਪਿੱਛੇ ਰਹਿ ਜਾਂਦੇ ਨੇ।
ਦੇਖੋ ਜੀ, ਸਟਾਰਟਿੰਗ ਮੈਂ ਤੁਹਾਨੂੰ ਸੱਪਾਂ ਤੇ ਲੈ ਆਉਣਾ।
ਹੂੰ
ਦੇਖੋ, ਜਦੋਂ ਅਸੀਂ ਸੱਪ ਫੜਨ ਜਾਈਦੇ ਆ, ਸੱਪ ਫੜਨ ਲੱਗਿਆਂ ਦੰਦੀ ਮਾਰਨ ਦਾ ਸੱਪ ਦਾ ਇੱਕ ਤਰੀਕਾ ਅਲੱਗ ਆ।
ਹੂੰ
ਸੱਪ ਦੇ ਉੱਤੇ ਜਦੋਂ ਪੈਰ ਆਣਾ ਵਾ, ਸੱਪ ਨੂੰ ਭਾਰ ਪੈਣਾ ਵਾ, ਸੱਪ ਦਾ ਦੰਦੀ ਮਾਰਨ ਦਾ ਹੋਰ ਤਰੀਕਾ ਅਲੱਗ ਆ।
ਹੂੰ ਹੂੰ
ਜਦੋਂ ਕਿ ਅਸੀਂ ਸੱਪ ਫੜਦੇ ਆ ਜਾਂ ਕੋਬਰਾ ਸੱਪ ਆ, ਬਿਨਾਂ ਜ਼ਹਿਰ ਕੱਢਣ ਤੋਂ ਅਸੀਂ ਹੱਥ ਦੀ ਤਲੀ ਤੇ ਟਿਕਾ ਲੈਂਦੇ ਆ। ਉਹ ਇੱਕ ਟੈਕਨੀਕ ਆ, ਉਹ ਇੱਕ ਤਰੀਕਾ ਵਾ। ਸੱਪ ਨੂੰ ਇਸ ਤਰੀਕੇ ਨਾਲ ਹੱਥ ਦੇ ਉੱਪਰ ਟਿਕਾ ਲਓ, ਸੱਪ ਕੁਛ ਨਹੀਂ ਕਹੂਗਾ। ਲਗਭਗ ਇਹ ਟੈਕਨੀਕ ਸਿੱਖਦੇ ਆ 15 ਕੁ ਸਾਲ ਲੱਗ ਚੁੱਕੇ ਆ।
ਹੂੰ
ਜਦੋਂ ਸੱਪ ਦੇ ਉੱਪਰ ਪੈਰ ਆਣਾ ਵਾ, ਉਸ ਵੇਲੇ ਸੱਪ ਨੇ ਕੱਟਣਾ ਵਾ।
ਹੂੰ
ਬੇਸ਼ੱਕ ਸੱਪ ਨੂੰ ਤੁਸੀਂ ਇਸ ਤਰ੍ਹਾਂ ਫੜ ਲਓ, ਖੁੱਡ ਚੋਂ ਹੱਥ ਪਾ ਕੇ, ਜਿਸ ਤਰੀਕਾ ਸਾਫਾ ਵਾ, ਮੈਂ ਆਮ ਹੀ ਜਿਹੜਾ ਵਾ ਸੱਪ ਵਾ ਉਹ ਇਸ ਤਰੀਕੇ ਨਾਲ ਹੱਥ ਪਾ ਕੇ ਤੇ ਇਸ ਤਰ੍ਹਾਂ ਗਲੇ 'ਚ ਪਾ ਲੈਣਾ, ਉਹਨੂੰ ਐਂ ਛੱਡ ਦੇਣਾ, ਉਹ ਉੱਪਰ ਘੁੰਮਦਾ ਰਹਿੰਦਾ ਹੈ।
ਹੂੰ
ਇਹ ਇੱਕ ਟੈਕਨੀਕ ਹੈ ਸਾਡੀ।
ਹੂੰ ਤਾਂ ਬਿਲਕੁਲ ਇਹ ਸਟਾਰਟਿੰਗ ਕਿਵੇਂ ਹੋਈ ਇਸ ਪਾਸੇ ਆਉਣ ਦੀ?
ਮੇਰੇ ਘਰ ਵਿੱਚ ਨਾਗ ਦੇਵਤੇ ਦੀ ਜਗ੍ਹਾ ਵਾ।
ਹੂੰ
ਮੇਰੇ ਮਾਤਾ ਜੀ ਸੱਪ ਦਾ ਕੰਮ ਕਰਦੇ ਹੁੰਦੇ ਸੀ, ਕੱਟੇ ਕੁੱਟੇ ਦਾ, ਕੱਖਾਂ ਕੁੱਖਾਂ ਦਾ, ਜਿਸ ਤਰ੍ਹਾਂ ਕਿ ਫਾਂਡਾ ਵਗੈਰਾ ਕਹਿ ਦਿੰਦੇ ਆ, ਉਹ ਇਹ ਚੀਜ਼ਾਂ ਦਾ ਕਰਦੇ ਹੁੰਦੇ ਸੀ।
ਹੂੰ
ਨਾਲ ਉਹ ਦੇਸੀ ਦਵਾਈਆਂ ਦਾ ਕੰਮ ਕਰਦੇ ਸੀ।
ਹੂੰ
ਤੇ ਉਹਨਾਂ ਨੇ ਫਿਰ ਬਚਪਨ ਤੋਂ ਹੀ ਉਹਨਾਂ ਮੰਦਿਰ ਦੀ ਸੇਵਾ ਕਰਨੀ, ਸੇਵਾ ਕਰਦੇ ਕਰਦੇ ਸ਼ੌਂਕ ਹੋ ਗਿਆ।
ਹੂੰ
ਕਿਸੇ ਦੇ ਘਰ 'ਚ ਸੱਪ ਨਿਕਲਿਆ, ਉਹ ਗਵਾਂਢ ਉਹ ਕਹਿੰਦੇ, "ਭਾਜੀ, ਸੱਪ ਫੜ ਦੋ, ਨਹੀਂ ਤੇ ਅਸੀਂ ਡੰਡੇ ਨਾਲ ਮਾਰ ਦੇਣਾ।" ਮੈਂ ਪਹਿਲੀ ਵਾਰੀ ਸੱਪ ਡਰਦੇ ਡਰਦੇ ਤੋੜੇ 'ਚ ਪਾਇਆ। ਅੱਛਾ। ਲਗਭਗ ਮੈਨੂੰ 20 ਮਿੰਟ ਲੱਗ ਗਏ। ਉਸ ਤੋਂ ਬਾਅਦ ਦੋ ਚਾਰ ਵਾਰੀ ਮੈਨੂੰ ਮਹੱਲੇ 'ਚ ਲੋਕਾਂ ਨੇ ਸੱਦਿਆ, ਮੈਨੂੰ ਅੱਧਾ ਅੱਧਾ ਘੰਟਾ ਲੱਗ ਕੇ ਸੱਪ ਡੰਡੇ ਦੇ ਨਾਲ ਤੋੜੇ 'ਚ ਪਾਉਣਾ ਪਿਆ। ਕਿ ਯਾਨੀ ਕਿ ਉਸ ਚੀਜ਼ ਤੋਂ ਮੈਂ ਵੀ ਤੁਹਾਡੇ ਵਾਂਗੂ ਇੱਕ ਪ੍ਰੋਪਰ ਡਰਦਾ ਸੀ। ਤੇ ਉਸ ਤੋਂ ਬਾਅਦ ਦੇ ਵਿੱਚ ਕੰਮ ਕਰਦਿਆਂ ਕਰਦਿਆਂ ਅੱਜ ਮਾਲਕ ਦੀ ਮਿਹਰ, ਇੰਨਾ ਕੁ ਤਜਰਬਾ ਹੋ ਗਿਆ ਵਾ, ਲਗਭਗ 2000 ਵੀਡੀਓ ਆ ਮੇਰੇ ਕੋਲ ਆਪਣੀ। YouTube ਤੇ ਇੱਕ ਚੈਨਲ ਆ, Facebook, WhatsApp ਤੇ ਵੀਡੀਓ ਪਾਉਣਾ ਵਾ। ਕਿਸੇ ਨੂੰ 10 ਕਿਲੋਮੀਟਰ ਦੀ ਰੇਂਜ ਦੀ ਲੋੜ ਆ ਤੇ ਹਰ ਵੀਡੀਓ ਦੇ ਵਿੱਚ ਮੈਂ ਆਪਣਾ ਨੰਬਰ ਬੋਲਦਾ ਕਿ ਮੇਰਾ ਨੰਬਰ ਆ, ਮੈਨੂੰ ਰਾਤ 2 ਵਜੇ ਵੀ ਕਿਸੇ ਨੂੰ ਲੋੜ ਪੈਂਦੀ ਆ 10 ਕਿਲੋਮੀਟਰ ਦੀ ਰੇਂਜ 'ਚ, ਉਹ ਮੈਨੂੰ 2 ਵਜੇ ਸੱਦੇ, ਮੈਂ 2 ਵਜੇ ਆਪ ਆਊਂਗਾ। ਉਹਨੂੰ ਮੇਰੇ ਕੋਲ ਕਾਰ ਤੇ ਆਉਣ ਦੀ ਜ਼ਰੂਰਤ ਨਹੀਂ ਆ। ਮੇਰੇ ਕੋਲ ਮੋਟਰਸਾਈਕਲ ਵਾਲੀ ਰੇਹੜੀ ਆ, ਮੈਂ ਰੇਹੜੀ ਤੇ ਚਲਾ ਜਾਂਦਾ ਵਾਂ। ਇਹ ਮੇਰਾ ਇੱਕ YouTube ਦਾ ਚੈਨਲ ਆ, ਸਪੇਸ ਬਿਲਕੁਲ ਨਹੀਂ ਦੇਣੀ। ਮੇਰੀਆਂ ਬੜੀਆਂ ਵੀਡੀਓ ਸੱਪ ਫੜਦੇ ਦੀਆਂ ਸ਼ੋਅ ਹੋ ਜਾਣਗੀਆਂ।
ਤਾਂ ਬਿਲਕੁਲ, ਜਿਵੇਂ ਹੁਣ ਤੁਸੀਂ ਸੱਪ ਫੜਨ ਜਾਂਦੇ ਹੋ ਕਿਸੇ ਦੇ ਘਰੇ, ਦਾ ਕੋਈ ਖਰਚਾ ਜਿਵੇਂ, ਕਿਉਂਕਿ ਆਪ ਜੋਗੀ ਫੜਨ ਜਾਂਦੇ ਨੇ, ਉਹ ਵੀ ਕਹਿੰਦੇ ਕੜਾਹੀ ਦਿਓ, ਜਾਂ ਜੇ ਕਿਤੇ ਨਾ ਸੱਪ ਫੜਿਆ ਜਾਵੇ ਤਾਂ ਉੱਥੋਂ ਤੱਕ ਬੀਣ ਦੀ ਕੜਾਹੀ ਵੀ ਮੰਗਣ ਲੱਗ ਪੈਂਦੇ ਨੇ।
ਦੇਖੋ, ਮੈਂ ਤੁਹਾਨੂੰ ਬੀਨ ਦਾ ਸਿਸਟਮ ਹੀ ਸਮਝਾਉਣਾ ਵਾਂ। ਇਸ ਚੀਜ਼ ਨੂੰ ਕਹਿੰਦੇ ਆ ਬੀਨ। ਮੰਨ ਲਓ ਹੁਣ ਮੈਨੂੰ ਕਿਸੇ ਨੇ ਸੱਪ ਫੜਨ ਲਈ ਸੱਦਿਆ, ਮੈਂ ਆਪਣੀ ਗੱਲ ਕਰਾਂ ਕਿ ਜੋਗੀਆਂ ਦੀ ਕਰਾਂ?
ਮਤਲਬ ਦੋਨਾਂ ਦੀ ਕੰਪੇਅਰ ਕਰਕੇ ਦੱਸ ਦਿਓ।
ਮੈਂ ਤੁਹਾਨੂੰ ਆਪਣੀ ਗੱਲ ਅਲੱਗ ਦੱਸਦਾ, ਉਹਨਾਂ ਦੀ ਅਲੱਗ ਦੱਸਦਾ। ਮੇਰੇ ਕੋਲ ਮੋਟਰਸਾਈਕਲ ਵਾਲੀ ਰੇਹੜੀ ਆ, ਮੈਂ ਮਿਹਨਤ ਮਜ਼ਦੂਰੀ ਕਰਕੇ ਰੋਟੀ ਖਾਣ ਵਾਲਾ ਬੰਦਾ ਵਾਂ।
ਜੀ ਬਿਲਕੁਲ।
ਮੈਨੂੰ ਕੋਈ ਇਹ ਨਹੀਂ ਹੈਗਾ ਕਿ ਕੋਈ ਸੱਪ ਫੜਨ ਦੇ ਪੈਸੇ ਦੇ ਜਾਂ ਨਾ ਦੇ। ਮੈਂ 10 ਸਾਲ ਕਿਸੇ ਕੋਲ ਸੱਪ ਫੜਨ ਦੇ ਪੈਸੇ ਨਹੀਂ ਲਏ। ਇੱਕ ਵਾਰੀ ਪੈਰ ਤੇ ਸੱਪ ਕੱਟਿਆ, ਪੂਰੀ ਲੱਤ ਬਲਾਸਟ ਹੋ ਗਈ। ਭਾਜੀ ਆ ਦਿਓ। ਇੱਕ ਵਾਰੀ ਸੱਪ ਕੱਟਿਆ, ਪੂਰੀ ਲੱਤ ਬਲਾਸਟ ਹੋ ਗਈ, ਡੇਢ ਮਹੀਨਾ ਮੰਜੀ ਤੇ ਰਿਹਾ, ਬਾਲਟਾ ਰੱਖ ਕੇ ਮੰਜੀ ਤੇ ਬਾਥਰੂਮ ਕੀਤਾ। ਬੜੇ ਲੋਕਾਂ ਨੂੰ ਵੀਡੀਓ ਪਾਈਆਂ ਕਿ ਅੱਜ ਮੈਂ ਰੋਟੀ ਤੋਂ ਤੰਗ ਵਾਂ, ਮੇਰੇ ਬੱਚਿਆਂ ਦੀ ਕੋਈ ਹੈਲਪ ਕਰੇ। ਸ਼ਹਿਰ 'ਚ ਇੱਕ ਬੰਦੇ ਨੇ ਮੇਰੀ ਹੈਲਪ ਨਹੀਂ ਕੀਤੀ। ਇਹ ਸਾਡੇ ਸ਼ਹਿਰ ਦੇ ਵਿਨੋਦ ਪਟਵਾਰੀ ਜੀ ਆ, ਇਹ 10 ਰੁਪਏ ਰੋਟੀ ਥਾਲੀ ਵੀ ਇਹਨਾਂ ਚਲਾਈ ਹੈ, ਖੂਨਦਾਨ ਇਹਨਾਂ ਕੋਲ ਕਮੇਟੀ ਵੀ ਹੈ, ਕਿਸੇ ਮਰੀਜ਼ ਨੇ ਜਾਣਾ ਹੋਏ ਐਂਬੂਲੈਂਸ ਵੀ ਦਿੰਦੇ ਆ ਆਪਣੀ, ਯਾਨੀ ਕਿ ਇਹਨਾਂ ਕੋਲ ਗਊਸ਼ਾਲਾ ਵੀ ਆ। ਬੜੇ ਹੀ ਰੱਬ ਰੂਪ ਬੰਦੇ ਸੀ, ਅੱਜ ਇਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹ ਭਾਜੀ ਉਹਨਾਂ ਨੇ ਮੈਨੂੰ ਘਰ ਆਣ ਕੇ ਤੇ ਮੈਨੂੰ 10,000 ਰੁਪਏ ਦੀ ਸਪੋਰਟ ਕੀਤੀ। ਉਸ ਵੇਲੇ ਮੇਰਾ ਤੇ ਚਲੋ ਜਿਹੜਾ ਟਾਈਮ ਸੀ ਉਹ ਔਖਾ ਗਿਆ ਲੰਘ, ਪਰ ਮੈਂ ਸੋਚਿਆ ਕਿ ਮੈਂ ਸੱਪ ਫੜਨੇ ਛੱਡ ਦੇਣੇ ਆ, ਕਿਉਂਕਿ ਮੈਂ ਇਹ ਕੰਮ ਸ਼ੌਂਕੀਆ ਤੌਰ ਸ਼ੁਰੂ ਕਰਦਾ ਸੀ। ਫਿਰ ਮੈਂ 15 ਕੁ ਦਿਨ ਸੱਪ ਨਹੀਂ ਫੜੇ ਸ਼ਹਿਰ ਚੋਂ। ਲੋਕ ਆਏ ਕਿ ਭਾਜੀ, ਤੁਸੀਂ ਸੱਪ ਨਹੀਂ ਫੜੇ, ਇਦਾਂ ਨਾ ਕਰੋ, ਤੁਹਾਡੇ ਕੋਲ ਗੁਣ ਆ, ਤੁਸੀਂ ਸੱਪ ਫੜਿਆ ਕਰੋ। ਹੁਣ ਮੈਂ ਕੀ ਕਰਦਾ, ਜਦੋਂ ਸੱਪ ਫੜਦਾ, ਮੈਂ 10 ਕਿਲੋ ਦੁੱਧ, ਕੋਈ ਤਗੜਾ ਕਿਸੇ ਕੋਲੋਂ 20 ਕਿਲੋ ਦੁੱਧ, ਕਿਸੇ ਕੋਲੋਂ 5 ਕਿਲੋ ਦੁੱਧ, ਕਿਸੇ ਕੋਲੋਂ 2 ਕਿਲੋ ਦੁੱਧ। ਮੇਰਾ ਕੰਮ ਹੁੰਦਾ, ਮੈਂ ਜਿੱਥੇ ਸੱਪ ਫੜਾਂ, ਮੈਂ ਉਹਨਾਂ ਨੂੰ ਕਹਿਣਾ ਆਪਣੇ ਮਹੱਲੇ ਦੇ ਅਵਾਰਾ ਕੁੱਤਿਆਂ ਨੂੰ ਦੁੱਧ ਪਾ ਦਿਓ। ਮੈਂ ਇਸ ਤਰੀਕੇ ਦੇ ਨਾਲ ਕੰਮ ਕਰਦਾ। ਮੇਰੇ ਜਿਹੜੇ ਘਰ ਦਾ ਖਰਚਾ ਵਾ, ਮੇਰੇ ਕੋਲ ਮੋਟਰਸਾਈਕਲ ਵਾਲੀ ਰੇਹੜੀ ਹੈ, ਮੇਰਾ ਮਿਹਨਤ ਮਜ਼ਦੂਰੀ ਕਰਕੇ ਨਿਕਲਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂ, ਕਈ ਵਾਰੀ ਸੱਪ ਫੜੀਦਾ ਵਾ, ਕਿਸੇ ਨੂੰ ਕਹੀਦਾ 10 ਕਿਲੋ ਦੁੱਧ ਦਿਓ, ਲੋਕੀ 10 ਕਿਲੋ ਦੁੱਧ ਦਿੰਦੇ ਆ, ਨਾਲ 500 ਰੁਪਈਆ ਇਨਾਮ ਦੇ ਦਿੰਦੇ ਆ ਕਿ ਭਾਜੀ, ਆਹ ਦੁੱਧ ਤਾਂ ਤੁਸੀਂ ਸਾਡੇ ਮਹੱਲੇ ਦੇ ਕੁੱਤਿਆਂ ਨੂੰ ਪਾ ਤਾ, ਤੁਹਾਨੂੰ ਕੀ ਬਚਿਆ? ਇਹ ਸਾਡੇ ਵੱਲੋਂ ਤੁਹਾਨੂੰ ਗਿਫਟ ਵਾ। ਥੋੜੇ ਦਿਨ ਹੋ ਗਏ ਆ, ਮੇਰੇ ਪੱਟੀ ਸ਼ਹਿਰ ਦੇ ਇੱਕ ਭਾਜੀ ਆ, ਉਹਨਾਂ ਦਾ ਨਾਂ ਪਿੰਨੀ ਆ, ਪਿੰਨਾ।
ਤੇ ਸੁਹਾਵਾ ਸਿੰਘ ਆਰੇ ਵਾਲੀ ਗਲੀ ਦੇ ਵਿੱਚ ਰਹਿੰਦੇ ਆ, ਕੈਪਟਨ ਸਾਹਿਬ ਦੇ ਮੁੰਡੇ ਆ। ਮੈਂ ਰਾਤ 1 ਵਜੇ ਉਹਨਾਂ ਦੇ ਘਰੋਂ ਜਾ ਕੇ ਸੱਪ ਫੜਿਆ। ਸਰਦਾਰ ਬੰਦੇ ਆ, ਪੱਗ ਬੰਨ੍ਹਦੇ ਆ, ਬਿਲਕੁਲ ਨਜ਼ਦੀਕ ਬੈਠੇ, ਤਿੰਨ ਦੰਦੀਆਂ ਵੱਢੀਆਂ ਸੱਪ ਨੇ। ਮੈਨੂੰ ਕਹਿੰਦੇ ਸੇਵਾ, ਮੈਂ ਕਿਹਾ ਇੱਕ 500 ਰੁਪਏ ਦਾ ਦੁੱਧ। ਮੈਨੂੰ ਕਹਿੰਦੇ 2000 ਦਾ ਨੋਟ ਆ, ਤੈਨੂੰ ਸਵੇਰੇ ਦੇਵਾਂਗੇ। ਅਜੇ ਤੱਕ ਉਹਨਾਂ ਨੇ ਪੈਸੇ ਨਹੀਂ ਜੇ ਦਿੱਤੇ। ਇਹ 28 ਤਰੀਕ ਦੀ ਪਿਛਲੀ ਦੀ ਗੱਲ ਆ। ਫਿਰ ਮੈਨੂੰ ਤੁਸੀਂ ਦੱਸੋ, ਫਿਰ ਅਸੀਂ ਰੇਟ ਨਾਲ ਇਹ ਚੀਜ਼ਾਂ ਦਾ ਰੱਖੀਏ, ਕੀ ਰੱਖੀਏ? ਉਸ ਬੰਦੇ ਨੂੰ ਤੁਸੀਂ ਮਾੜਾ ਨਹੀਂ ਕਹਿ ਸਕਦੇ। ਲੈਂਟਰ ਪਿਆ ਹੋਇਆ, ਏਸੀ ਤੱਕ ਲੱਗੇ ਹੋਏ ਆ ਘਰ 'ਚ, ਮੋਟਰਸਾਈਕਲ ਸਾਰਾ ਕੁਝ ਉਹਨਾਂ ਦੇ ਕੋਲ ਹੈ। ਤਿੰਨ ਦੰਦੀਆਂ ਖਾਣ ਦੇ ਬਾਵਜੂਦ ਵੀ ਉਹ ਨਾਲ ਬੈਠੇ ਰਹੇ, ਉਹਨਾਂ ਨੇ ਇੱਕ 500 ਰੁਪਏ ਦੀ ਹੈਲਪ ਨਹੀਂ ਕੀਤੀ।
ਦੰਦੀਆਂ ਤੁਹਾਡੇ ਲੱਗੀਆਂ ਸੀ?
ਹਾਂ, ਮੇਰੇ ਦੰਦੀਆਂ ਲੱਗੀਆਂ, ਮੈਂ ਵੀਡੀਓ ਵਿਖਾ ਸਕਦਾ। ਵੀਡੀਓ 'ਚ ਦੰਦੀਆਂ ਵੀ ਆਉਣਗੀਆਂ, ਉਹ ਭਾਜੀ ਵੀ ਬੈਠੇ ਨਾਲ ਆਉਣਗੇ। ਦੁੱਖ ਮੈਨੂੰ ਇਸ ਚੀਜ਼ ਦਾ ਲੱਗਾ ਕਿ ਉਹ ਸਰਦਾਰ ਬੰਦੇ ਆ, ਉਹਨਾਂ ਦੇ ਸਿਰ ਦੇ ਉੱਤੇ ਪੱਗ ਬੱਝੀ ਆ, ਪਰ ਉਹਨਾਂ ਨੇ ਫੇਰ ਵੀ ਮੇਰਾ ਮਿਹਨਤਾਨਾ ਇੱਕ 500 ਰੁਪਇਆ ਨਹੀਂ ਮੈਨੂੰ ਦਿੱਤਾ। ਕਿਉਂਕਿ ਮੈਂ ਹਮੇਸ਼ਾ ਸਾਰਿਆਂ ਦੇ ਨਾਲੋਂ ਜਿਹੜੀ ਜ਼ਿਆਦਾ ਕਦਰ ਹੈ ਆਪਣੀ ਲਾਈਫ ਦੇ ਵਿੱਚ ਸਰਦਾਰਾਂ ਦੀ ਕਰਦਾ। ਸਰਦਾਰ ਦਿਲ 'ਚ ਰਹਿੰਦੇ ਆ ਸਾਡੇ। ਬਾਕੀ ਸਰਦਾਰਾਂ ਦੀ ਬਹੁਤ ਸਪੋਰਟ ਕਰਦੇ ਆ। ਹੁਣ ਮੈਂ ਆਨਾ ਜੋਗੀਆਂ ਵਾਲੀ ਗੱਲ ਤੇ। ਮੰਨ ਲਓ ਸੱਪ ਨਿਕਲਦਾ, ਜੋਗੀ ਨੂੰ ਤੁਸੀਂ ਕਹਿੰਦੇ ਸੱਪ ਫੜਨਾ, ਜੋਗੀ ਨੇ ਕਹਿਣਾ ਮੈਂ 5100 ਲੈਣਾ, ਕਿਉਂਕਿ ਉਹ ਇੱਕੋ ਕਿਰਤੇ ਤੇ ਨਿਰਭਰ ਵਾ, ਉਹ ਮਿਹਨਤ ਨਹੀਂ ਕਰਦੇ, ਮੰਗ ਕੇ ਰੋਟੀ ਖਾਂਦੇ ਆ। ਜਦੋਂ ਉਹਨਾਂ ਤੁਹਾਡੇ ਕੋਲ 5100 ਰੁਪਇਆ ਮੰਗਿਆ, ਫਸੀ ਨੂੰ ਤੁਸੀਂ 3100, 2100 ਹੀ ਤੁਹਾਡੀ ਗੱਲ ਹੋ ਗਈ। 1000 ਰੁਪਇਆ ਉਹਨੇ ਤੁਹਾਡੇ ਕੋਲ ਜਾਣ ਤੋਂ ਪਹਿਲਾਂ ਲੈ ਲੈਣਾ। ਉੱਥੇ ਜਾ ਕੇ ਸੱਪ ਲੱਭਣਾ, ਸੱਪ ਨਹੀਂ ਲੱਭਣਾ। ਤੁਸੀਂ ਕਹਿਣਾ ਨਾਥ ਜੀ ਬੀਨ ਵਜਾਓ। ਹੁਣ ਮੈਂ ਤੁਹਾਨੂੰ ਬੀਨ ਦਾ ਫਾਇਦਾ ਦਿਖਾਉਣ ਲੱਗਾ। ਤੁਸੀਂ ਮੈਨੂੰ ਹੁਣ ਕਹਿਣਾ ਬੀਨ ਵਜਾਓ, ਮੈਂ ਕਹਿਣਾ ਮੈਂ ਬੀਨ ਵਜਾਣਾ, ਬੀਨ ਦੀ ਕੜਾਹੀ ਬਜ਼ਾਰੀ ਦਿਓ।
ਅੱਛਾ।
ਉਹਨਾਂ ਕਹਿਣਾ ਮਤਲਬ? ਮੈਂ ਕਹਿਣਾ ਬੀਨ ਦੀ ਕੜਾਹੀ ਬਜ਼ਾਰੀ 1 ਕਿਲੋ ਦੇਸੀ ਘਿਓ, ਕੁੜਤੇ ਪਜਾਮੇ ਦਾ ਕੱਪੜਾ, ਜੁੱਤੀ, 5 ਕਿਲੋ ਆਟਾ, ਕਿਲੋ ਖੰਡ। ਤੁਸੀਂ ਫਸੀ ਨੂੰ ਮੈਨੂੰ ਦੋ ਤਿੰਨ ਚੀਜ਼ਾਂ ਲਿਆ ਕੇ ਦੋਗੇ ਕਿ ਨਹੀਂ ਦੋਗੇ? ਪਰ ਮੈਂ ਇਹ ਵੀ ਦਾਅਵਾ ਕਰਦਾ ਕਿ ਬੀਨ ਤੇ ਸੱਪ ਕੋਈ ਵੀ ਨਹੀਂ ਆਂਦਾ। ਇਹ ਦੇਖੋ, ਸੱਪ ਦੇ ਕੰਨ ਨਹੀਂ ਹੁੰਦੇ, ਬੀਨ ਦੇ ਉੱਤੇ ਸੱਪ ਕੋਈ ਨਹੀਂ ਆਂਦਾ। ਆਹ ਡੇਲੀ ਦਾ ਮੇਰਾ ਕੰਮ ਆ। ਤੁਸੀਂ ਮੇਰੀ ਕਿਸੇ ਵੀਡੀਓ 'ਚ ਬੀਨ ਦੇਖੀ ਆ? ਮੈਂ ਠੱਗੀ ਠੋਰੀ ਵਾਲਾ ਬੰਦਾ ਹੀ ਨਹੀਂ। ਮੈਂ ਬੀਨ ਰੱਖ ਕੇ ਲੋਕਾਂ ਕੋਲ ਕੜਾਹੀ ਬਜ਼ਾਰੀ ਮੰਗਦਾ ਹੀ ਨਹੀਂ।
ਫਿਰ ਜੋਗੀ ਸੱਪ ਦੇ ਕੱਢਣ ਵਾਸਤੇ ਬੀਨ ਦਾ ਪ੍ਰਯੋਗ ਕਿਉਂ ਕਰਦੇ ਨੇ?
ਦੇਖੋ, ਜਿੱਦਾਂ ਆਹ ਸੱਪ ਆ, ਜਾਂਦਿਆਂ 1 ਮਿੰਟ 'ਚ ਸੱਪ ਫੜ ਲੈਣਾ, 5 ਸੈਕਿੰਡ 'ਚ। ਤੁਹਾਨੂੰ ਕੋਈ ਬੰਦਾ ਪੈਸੇ ਦਊਗਾ? ਦੱਸੋ, ਜੇ ਇਹੋ ਹੀ ਅੱਧਾ ਘੰਟਾ ਬੀਨ ਵਜਾ ਕੇ ਸੱਪ ਫੜੀਏ, ਤੁਸੀਂ ਪੈਸੇ ਦਓਗੇ ਉਹਨੂੰ? ਤੁਹਾਨੂੰ ਲੱਗਣਾ ਕਿ ਬੰਦੇ ਦਾ ਮਿਹਨਤਾਨਾ ਵਾ। ਆਪਣਾ ਆਪਣਾ ਸਟਾਈਲ ਆ, ਜੋ ਸੱਚਾਈ ਆ ਅਸੀਂ ਇਹ ਦੱਸਦੇ ਆ। YouTube ਦੇ ਉੱਤੇ ਜਿੰਨੇ ਵੀ ਚੈਨਲ ਵਾ, ਵਿਕਰਮਜੀਤ ਮਲੋਟ ਦਾ, ਆਕਾਸ਼ ਯਾਦਵ, ਨਿਰਜਰਾ ਚਿੱਟੀ, ਐਦਾਂ ਬੜਿਆਂ ਲੋਕਾਂ ਦੇ ਚੈਨਲ ਆ, ਸਾਰੇ ਸੱਪ ਬਿਨਾਂ ਬੀਨ ਤੋਂ ਫੜਦੇ ਆ। ਉਹਨਾਂ 'ਚ ਇੱਕ ਮੈਂ ਵਾਂ, ਹੈਗਾ ਮੈਂ ਜੋਗੀ ਆ, ਪਰ ਮੈਂ ਸੱਪ ਬੀਨ ਤੋਂ ਬਿਨਾਂ ਹੀ ਫੜਦਾ ਵਾਂ। ਬੀਨ ਤੇ ਕੋਈ ਸੱਪ ਨਹੀਂ ਆਂਦਾ।
ਫਿਰ ਜਦੋਂ ਬੀਣ ਵਜਾਉਂਦੇ ਨੇ ਜੋਗੀ, ਉਦੋਂ ਸੱਪ ਫਿਰ ਕਿਉਂ ਆ ਜਾਂਦਾ ਉਹਨਾਂ ਦੇ ਲਾਗੇ, ਟਹਿਲਦਾ ਕਿਉਂ ਆ?
ਤੁਸੀਂ ਮੈਨੂੰ ਦੱਸੋ, ਕਦੀ ਜੋਗੀ ਨੇ ਇੱਕ ਥਾਂ ਤੇ ਬੀਨ ਖਲਿਆਰ ਕੇ ਵਜਾਈ ਆ? ਮੈਂ ਤੁਹਾਨੂੰ ਇੱਕ ਵੀਡੀਓ ਸੈਂਡ ਕਰਾਂਗਾ। ਇਹ ਮੈਂ YouTube ਦੀ ਪਲੇਟ ਦੇ ਉੱਤੇ ਸੱਪ ਮਸਤ ਕਰਤਾ। ਜੋਗੀ ਜਦੋਂ ਵੀ ਬੀਨ ਵਜਾਉਂਦੇ ਆ, ਇਸ ਤਰੀਕੇ ਨਾਲ ਹਿਲਾਉਂਦੇ ਆ। ਇਹ ਚੀਜ਼ ਦੇਖੀ ਆ?
ਉਹ ਹਿਲਾਉਣ ਦਾ ਕਾਰਨ ਹੈ ਕਿ ਸੱਪ ਇਸ ਚੀਜ਼ ਨੂੰ ਡਾਂਗ ਸਮਝਦਾ। ਜਿੱਧਰ ਨੂੰ ਤੁਹਾਡੀ ਬੀਨ ਜਾਂਦੀ ਹੈ ਜਾਂ ਜਿੱਧਰ ਨੂੰ ਤੁਹਾਡਾ ਕੱਪੜਾ ਜਾਊਗਾ ਜਾਂ ਜਿੱਧਰ ਨੂੰ ਤੁਹਾਡਾ ਹੱਥ ਜਾਊਗਾ, ਸੱਪ ਨੇ ਵੀ ਉੱਧਰ ਹੀ ਹੋਣਾ। ਇਹ ਸਿਸਟਮ।
ਉੱਦਾਂ ਕਹਿੰਦੇ ਨੇ ਵੀ ਜਦੋਂ ਬੀਣ ਵੱਜਦੀ ਹੈ ਤੇ ਸੱਪ ਮੋਹਿਆ ਜਾਂਦਾ ਤੇ ਸੱਪ ਡੰਗ ਨਹੀਂ ਮਾਰਦਾ ਕਿਸੇ ਚੀਜ਼।
ਬੀਨ ਸਿਰਫ ਕੋਬਰੇ ਸੱਪ ਤੇ ਵਜਾਉਂਦੇ ਆ, ਜਿਹੜੇ ਸੱਪ ਨੇ ਫਨ ਖਿਲਾਰਨੀ ਆ। ਉਹ ਸੱਪ ਤਾਂ ਵੈਸੇ ਹੀ ਬੰਦੇ ਤੇ ਗਾੜੀ ਵੇਰ ਕੇ ਬਹਿ ਜਾਂਦੇ, ਉਹ ਤਾਂ ਡਰਦੇ ਹੀ ਨਹੀਂ। ਇਹ ਸਿਸਟਮ। ਉਹ ਕੱਪੜੇ ਤੇ ਮਸਤ ਹੋ ਜਾਂਦੇ, ਹੱਥ ਤੇ ਵੀ ਮਸਤ ਹੋ ਜਾਂਦੇ। ਬੀਨ ਦਾ ਇਸ ਚੀਜ਼ ਨਾਲ ਕੋਈ ਕਨੈਕਟ ਨਹੀਂ ਹੈਗਾ।
ਮਤਲਬ ਜਿਹੜੀ ਬੀਣ ਹੈ ਤੇ ਸਿਰਫ ਦਿਖਾਵਾ ਕਰਕੇ ਰੱਖੀ ਹੈ ਜੋਗੀਆਂ ਨੇ, ਜਿਹੜਾ ਸੱਪ ਆ ਉਹ ਉਦਾਂ ਹੀ ਆ ਜਾਂਦਾ। ਪਰ ਜਿਹੜਾ ਕੋਲ ਆਉਂਦਾ, ਮੈਨੂੰ ਉਹ ਮਕਸਦ ਨਹੀਂ ਸਮਝ ਲੱਗਿਆ ਕਿ ਉਹ ਭਾਵੇਂ ਸੱਪ ਲੁਕਿਆ ਹੋਵੇ ਤਾਂ ਉਹ ਬੀਣ ਵਜਾਉਂਦੇ ਰਹਿੰਦੇ ਇੱਕ ਥਾਂ ਤੇ ਬੈਠ ਕੇ ਤੇ ਸੱਪ ਉੱਥੇ ਕੋਲ ਆ ਜਾਂਦਾ।
ਨਹੀਂ, ਉਹ ਸੱਪ ਲੱਭਦੇ ਆ ਪਹਿਲੋਂ, ਮੌਕੇ ਤੇ ਲੱਭਣ ਤੋਂ ਬਾਅਦ ਚੋਂ ਬੀਨ ਵਜਾਉਂਦੇ ਆ। ਮੈਂ ਵੀ ਆਨਾ ਕਿ ਸੱਪ ਕਮਰੇ ਦਾ, ਬੀਨ ਬਾਹਰ ਵਜਾਓ ਤੇ ਸੱਪ ਬਾਹਰ ਤੁਹਾਡੇ ਕੋਲ ਆਏ, ਫਿਰ ਮੈਂ ਬੀਨ ਦੀ ਕਲਾਕਾਰੀ ਨੂੰ ਮੰਨਦਾ। ਐਦਾਂ ਨਹੀਂ ਹੁੰਦਾ। ਇਹ ਬੂਟਾ ਵਾ, ਉਹਨਾਂ ਬੂਟੇ ਨੂੰ ਪੁੱਟ ਕੇ ਹੀ ਸੱਪ ਕੱਢਣਾ ਵਾ। ਜਦੋਂ ਸੱਪ ਕੱਢ ਲਿਆ, ਪੱਕੀ ਥਾਂ ਤੇ ਰੱਖ ਕੇ ਬੀਨ ਵਜਾ ਦੇਣੀ। ਇਹ ਸਿਸਟਮ।
ਜਿਵੇਂ ਹੁਣ ਸੱਪ ਜੋਗੀਆਂ ਦੀ ਤਾਂ ਗੱਲ ਕਰ ਲਈ ਵੀ ਉਹ ਤਾਂ ਜੋਗੀ ਜਦੋਂ ਸੱਪ ਕੱਟਦਾ ਹੁੰਦਾ ਉਦੋਂ ਵੀ ਦਵਾਈ ਜੜੀ ਬੂਟੀ ਦਿੰਦੇ ਹੁੰਦੇ, ਉਹ ਕੀ ਮਸਲਾ ਹੁੰਦਾ? ਇੱਕ ਤਾਂ ਉਹ ਸੀਸੀ ਦਿੰਦੇ ਹੁੰਦੇ, ਖਾਲੀ ਸੀਸੀ ਹੁੰਦੀ, ਉਹ ਕਹਿੰਦੇ ਵੀ ਇਹ ਲਾਓ ਅੱਖਾਂ 'ਚ ਠੰਡ ਆਊ ਜੂ, ਇਦਾਂ ਦੀਆਂ ਚੀਜ਼ਾਂ ਬਣਾ ਬਣਾ ਕੇ ਦਿੰਦੇ ਉਹ।
ਮੈਂ ਤੁਹਾਨੂੰ ਜੀ ਕੈਮੀਕਲਾਂ ਤੇ ਆਨਾ ਔਰ ਤੋਂ 2 ਮਿੰਟ ਪਹਿਲੋਂ। ਪੰਜਾਬ 'ਚ ਤਿੰਨ ਸੱਪ ਜ਼ਹਿਰੀਲੇ ਆ। ਇੱਕ ਸੱਪ ਨੂੰ ਕਹਿੰਦੇ ਆ ਰਸਲ ਵਾਈਪਰ, ਉਹਦੇ ਵਿੱਚ 9 ਪ੍ਰਜਾਤੀਆਂ। ਇੱਕ ਸੱਪ ਨੂੰ ਕਹਿੰਦੇ ਆ ਕੋਬਰਾ, ਕੋਬਰਾ ਕਹਿੰਦੇ, ਪ੍ਰੈਕਟੀਕਲ ਕੋਬਰਾ ਕਹਿ ਦਿੰਦੇ ਆ, ਉਹਦੇ ਵਿੱਚ ਚਾਰ ਪ੍ਰਜਾਤੀਆਂ। ਇੱਕ ਸੱਪ ਨੂੰ ਕਹਿੰਦੇ ਕਾਮਨ ਕਰੈਤ, ਉਹਦੇ ਵਿੱਚ ਤਿੰਨ ਪ੍ਰਜਾਤੀਆਂ। ਉਹਨਾਂ ਨੂੰ ਛੱਡ ਕੇ ਬਾਕੀ ਕਿਸੇ ਵੀ ਸੱਪ ਦੇ ਵਿੱਚ ਜ਼ਹਿਰ ਨਹੀਂ ਹੈਗਾ। ਜਦੋਂ ਤੁਹਾਨੂੰ ਸੱਪ ਕੱਟਣਾ ਵਾ, ਬਾਕੀ ਤੁਹਾਡਾ ਸਿਰਫ ਅਸੀਂ ਡਹਿਲ ਹੀ ਕੱਢਣਾ ਵਾ। ਅਸੀਂ ਡਹਿਲ ਕੱਢਣ ਦਾ 2000, 3000, 4000 ਰੁਪਇਆ ਲੈ ਲੈਣਾ ਵਾ। ਇੱਕ ਚੀਜ਼ ਨੂੰ ਕਹਿੰਦੇ ਆ ਨਾਜ਼ਾ 200।
ਅੱਛਾ ਜੀ।
ਆਮ ਹੋਮਿਓਪੈਥਿਕ ਵਾਲੇ ਉਹ ਕਹਿੰਦੇ ਵਰਲਡ ਦੇ ਸਭ ਤੋਂ ਜ਼ਹਿਰੀਲੇ ਸੱਪ ਦੇ ਜ਼ਹਿਰ ਦੀ ਦਵਾਈ ਆ। ਮੇਰਾ ਓਪਨ ਚੈਲੰਜ ਆ। ਉਹ ਕਹਿੰਦੇ ਆ ਸੱਪ ਲੜੇ ਤੇ ਜੇ ਇਹ ਦਵਾਈ ਜ਼ਬਾਨ ਤੇ ਪਾਈਏ ਬੰਦੇ ਦਾ ਨੁਕਸਾਨ ਹੋ ਜਾਂਦਾ। ਇਹ ਦਵਾਈ ਬਿਲਕੁਲ ਨੁੰਨੂ ਆ, ਇਹ ਦਵਾਈ 'ਚ ਕੁਛ ਨਹੀਂ ਹੈਗਾ। ਮੇਰਾ ਓਪਨ ਚੈਲੰਜ ਆ, ਜਿਹੜਾ ਵੀਰ ਮੇਰੀ ਅਗਲੀ ਵਾਰੀ ਇੰਟਰਵਿਊ ਲੈਣ ਆਊਗਾ, ਨਾਜ਼ਾ 200 ਲੈ ਆਏ, ਮੈਂ 10 ਬੂੰਦਾਂ ਆਪਣੀ ਜ਼ਬਾਨ ਤੇ ਇੱਕੋ ਵਾਰੀ ਪਾ ਦਾਂਗਾ। ਇਹ ਜੇ ਨਾਜ਼ਾ 200। ਦੇਸੀ ਨੁਸਖਾ ਭਾਵੇਂ ਮੇਰਾ ਵਾ, ਭਾਵੇਂ ਕਿਸੇ ਹਕੀਮ ਦਾ, ਭਾਵੇਂ ਕਿਸੇ ਵੈਦ ਦਾ, ਉਹ ਟਾਈਮ ਟਪਾ ਸਕਦਾ ਵਾ, ਪਰ ਇਹ ਚੀਜ਼ਾਂ ਦਾ ਪ੍ਰੋਪਰ ਹੱਲ ਨਹੀਂ ਹੈਗਾ। ਕੋਈ ਵੀ ਤੁਹਾਡਾ ਪੱਤਰਕਾਰ ਆਏ, ਕੋਈ ਵੀ ਗਾਂਹ ਇੰਟਰਵਿਊ ਲੈਣ ਆਏ, ਆਪਣੀ ਨਾਜ਼ਾ 200 ਲੈ ਆਏ, ਮੈਂ ਇੱਕੋ ਵਾਰੀ 10 ਬੂੰਦਾਂ ਜ਼ਬਾਨ ਤੇ ਪਾ ਦਾਂਗਾ। ਅਸੀਂ ਸੱਪ ਕੱਟੇ ਤੋਂ ਪਹਿਲਾਂ ਇੱਕ ਇਲਾਜ ਦੱਸਦੇ ਹਾਂ। ਅੱਜ ਮੈਂ ਤੁਹਾਨੂੰ ਉਹ ਇਲਾਜ ਐਕਸਪੈਰੀਮੈਂਟ ਕਰਕੇ ਵਿਖਾਉਣਾ ਵਾ। ਲੋਕ ਮੈਨੂੰ ਕਹਿੰਦੇ ਤੁਸੀਂ ਸਿਰਿੰਜ ਦੀ ਬੜੀ ਤਾਰੀਫ ਕਰਦੇ ਜੇ। ਭਾਜੀ ਧਿਆਨ ਨਾਲ ਸ਼ੂਟ ਕਰਿਓ, ਆਹ ਸਿਰਿੰਜ ਜੇ, ਆਹ ਚੀਜ਼ ਮੈਂ ਅੱਗੋਂ ਵੱਢਣੀ ਜੇ।
ਆਹ ਚੀਜ਼ ਮੈਂ ਅੱਗੋਂ ਵੱਢ ਲਈ। ਆਹ ਸਿਰਿੰਜ ਦੀ ਮੈਂ ਸਾਈਡ ਘੁਮਾ ਲਈ, ਘੁਮਾ ਲਈ। ਹੁਣ ਮੈਂ ਤੁਹਾਨੂੰ ਦੱਸਦਾ ਵੀ ਅਸੀਂ ਆਹ ਸੱਪ ਲੜੇ ਤੇ ਕਿੰਨੀ ਜਲਦੀ ਆਪਣਾ ਟ੍ਰੀਟਮੈਂਟ ਕਰਦੇ ਹਾਂ।
ਮਤਲਬ ਜੇ ਕੋਈ ਸੱਪ ਕੱਟਦਾ ਤੇ ਫਿਰ ਉਹਦੇ ਤੇ ਇਹ ਤਜਰਬਾ ਕੀਤਾ ਜਾਵੇ।
ਇਹ ਤਜਰਬਾ ਕੀਤਾ ਜੇ, ਮੈਂ ਪ੍ਰੈਕਟੀਕਲ ਕਰਕੇ ਦਿਖਾਣਾ। ਮੰਨ ਲਓ ਆਹ ਸੱਪ ਕੱਟ ਗਿਆ, ਠੀਕ ਆ ਜੀ, ਇਹ ਮੈਨੂੰ ਸੱਪ ਕੱਟ ਗਿਆ। ਹੁਣ ਮੇਰੇ ਟ੍ਰੀਟਮੈਂਟ ਕਰਨ ਦਾ ਸਟਾਈਲ ਦੇਖਿਓ।
ਮਤਲਬ ਜੇ ਕਿਸੇ ਨੂੰ ਸੱਪ ਕੱਟ ਜੇ, ਉਹਦੇ ਵਾਸਤੇ ਇਹ ਤਜਰਬਾ ਦੱਸ ਰਹੇ ਨੇ ਕਿ ਉਹ ਆਪਣੀ ਜਾਨ ਇਸ ਤਰ੍ਹਾਂ ਬਚਾ ਸਕਦਾ ਹੈ। ਤਾਂ ਦਰਸ਼ਕ ਵੀਰ ਧਿਆਨ ਨਾਲ ਦੇਖਣ, ਜੇ ਹੋ ਸਕਦਾ ਕਿਸੇ ਨੂੰ ਤੁਹਾਡੇ ਆਂਢ ਗੁਆਂਢ ਸੱਪ ਕੱਟ ਜੇ ਤਾਂ ਇਦਾਂ ਤੁਸੀਂ ਉਸ ਦੀ ਜਾਨ ਬਚਾ ਸਕਦੇ ਹੋ। ਦੋਨੇ ਪਾਸੇ ਉਹ ਜਿਹੜਾ ਵੀਰ ਜੀ ਨੇ ਆਪਣਾ ਕੱਟ ਲਾ ਕੇ ਬੰਨ੍ਹ ਲਿਆ ਉਹਨੂੰ ਘੁੱਟ ਕੇ ਕਿ ਹਾਂ ਵੀ ਜਿਹੜਾ ਜ਼ਹਿਰ ਉਹ ਫੈਲੇ ਨਾ, ਫਰੰਟ ਤੋਂ ਵੀ ਤੇ ਬੈਕ ਸਾਈਡ ਤੋਂ ਵੀ। ਨਾਲ ਉਹਨਾਂ ਨੇ ਕੱਟ ਲਾਉਣੇ ਸਟਾਰਟ ਕਰਤੇ ਜਿੱਥੇ ਸੱਪ ਨੂੰ ਕੱਟਿਆ ਸੀ।
ਇਹ ਦੇਖਿਓ ਹੁਣ ਸਿਰਿੰਜ ਦਾ ਕਮਾਲ ਦੇਖਿਓ। ਜਿਹੜੇ ਲੋਕ ਕਹਿੰਦੇ ਆ ਕਿ ਅਕਸਰ ਤੁਸੀਂ ਸਿਰਿੰਜ ਦੀ ਗੱਲ ਕਰਦੇ ਜੇ, ਇਹ ਸਿਰਿੰਜ ਖਾਲੀ, ਇਹ ਦੇਖੋ। 1-2 ਮਿੰਟ ਦੇ ਵਿੱਚ ਇਹ ਸਿਰਿੰਜ ਨੇ ਇੰਨਾ ਕੁ ਜ਼ਿਆਦਾ, ਦੇਖੋ ਆਇਆ ਲਹੂ। ਇਹ ਸਿਰਿੰਜ ਜਦੋਂ ਦੋ ਦੋ ਵਾਰ ਆਪਾਂ ਚੀਰਿਆਂ ਦੇ ਉੱਪਰ ਲਗਾ ਕੇ ਖਿੱਚਣੀ ਆ, ਤੁਹਾਡਾ ਇੰਨਾ ਕੁ ਜ਼ਿਆਦਾ ਬਾਂਹ ਚੋਂ ਬਲੱਡ ਆਉਣਾ ਸ਼ੁਰੂ ਹੋ ਜਾਣਾ, ਪੁੱਛੋ ਹੀ ਕੁਛ ਨਾ। ਪਰ ਮੈਂ ਸੱਪ ਲੜੇ ਤੇ ਇੰਨੀ ਜਲਦੀ ਇਲਾਜ ਕਰ ਸਕਦਾ ਕਿ ਆਮ ਬੰਦਾ ਇੰਨੀ ਜਲਦੀ ਇਲਾਜ ਕਰ ਸਕਦਾ? ਉਸ ਤੋਂ ਬਾਅਦ ਵਿੱਚ ਅਸੀਂ ਦੋ ਦੋ ਵਾਰੀ ਚੀਰਿਆਂ ਤੇ ਸਿਰਿੰਜ ਲਗਾਣੀ ਆ। ਉਸ ਤੋਂ ਬਾਅਦ ਚੋਂ ਅਸੀਂ ਇੱਕ ਠੀਕਰੀ ਨਿਸ਼ਾਤਰ ਹੁੰਦਾ ਸੀ, ਚੀਰਿਆਂ 'ਚ ਨਿਸ਼ਾਤਰ ਭਰਨਾ। ਜੇ ਕਿਸੇ ਨੂੰ ਕੋਬਰਾ ਸੱਪ ਕੱਟਦਾ ਵਾ ਤੇ ਜਾਂ ਕਾਮਨ ਕਰੈਤ ਸੱਪ ਮੰਜੀ ਤੇ ਚੜ੍ਹ ਕੇ ਕੱਟਦਾ ਵਾ, ਉਸ ਚੀਜ਼ ਦੇ ਉੱਤੇ ਮਣਕੇ ਵਗੈਰਾ ਜਿਹੜੇ ਆ ਉਹ ਕੰਮ ਨਹੀਂ ਜੇ ਆਣੇ। ਜਿਹੜਾ ਬੰਦਾ ਮਣਕਾ ਲਗਾ ਕੇ ਬੈਠਾ ਰਹਿੰਦਾ ਵਾ, ਉਹਦੀ ਜਾਨ ਜਾਣੀ ਜਾਣੀ ਆ। ਇਹ ਮੇਰੇ ਕੋਲ ਚਾਰ ਮਣਕੇ ਜੀ।
ਇਹ ਜਿਹੜੇ ਮਣਕੇ ਆਮ ਜੋਗੀ ਲਾਉਂਦੇ ਹੁੰਦੇ ਕਿ ਸੱਪ ਕੱਟ ਜੇ ਕਿ ਤੁਹਾਡਾ ਜ਼ਹਿਰ ਵਾਪਸ ਆ ਜਾਊ।
ਹਾਂਜੀ, ਇਹ ਉਹੀ ਮਣਕੇ ਆ। ਹਾਂਜੀ, ਦੇਖੋ ਇੱਕ ਸੈਕਿੰਡ ਦੇ ਵਿੱਚ ਮੇਰਾ ਲਹੂ ਨਿਕਲਣਾ ਸ਼ੁਰੂ ਹੋ ਗਿਆ। ਆਮ ਬੰਦਾ ਇੰਨੀ ਜਲਦੀ ਟ੍ਰੀਟਮੈਂਟ ਕਰ ਸਕਦਾ ਵਾ? ਸਾਡੇ ਵਰਗੇ ਜਿਹੜੇ ਸੱਪ ਕੱਟ ਕੇ ਨਹੀਂ ਮਰਦੇ, ਆਹ ਰੀਜ਼ਨ ਹੁੰਦਾ ਵਾ। ਮਣਕੇ ਬਿਲਕੁਲ ਨੰਨੂ ਹੁੰਦੇ ਆ। ਕੋਬਰਾ ਸੱਪ, ਰਸਲ ਵਾਈਪਰ ਸੱਪ ਤੇ ਕਾਮਨ ਕਰੈਤ ਸੱਪ, ਇਹ ਤਿੰਨ ਸੱਪ ਪੰਜਾਬ 'ਚ ਜ਼ਹਿਰੀਲੇ ਆ। ਇਹਨਾਂ ਨੂੰ ਛੱਡ ਕੇ ਬਾਕੀ ਕੁਝ ਪਾਣੀ ਵਾਲੇ ਸੱਪ ਆ, ਇੱਕ ਦੋ ਪ੍ਰਜਾਤੀ ਹੋਰ ਆ ਜਿਹੜੇ ਜ਼ਹਿਰੀਲੇ ਆ। ਇਹਨਾਂ ਨੂੰ ਛੱਡ ਕੇ ਜਿਹੜੇ ਬਾਕੀ ਸੱਪ ਆ, ਉਹਨਾਂ 'ਚ ਜ਼ਹਿਰ ਹੀ ਨਹੀਂ ਹੈਗਾ। ਅਸੀਂ ਡਾਇਰੈਕਟ ਸੱਪ ਫੜ ਕੇ ਮੋਢੇ ਤੇ ਰੱਖਦੇ ਆ। ਉਹਦੇ ਵਿੱਚ ਸਾਡੀ ਕੋਈ ਕਰਾਮਾਤ ਨਹੀਂ ਆ, ਸਿਰਫ ਸਾਨੂੰ ਉਸ ਚੀਜ਼ ਦੀ ਪ੍ਰੋਪਰ ਨੌਲੇਜ ਆ। ਤੇ ਆਹ ਸੱਪ ਦਾ ਡਿਜ਼ਾਈਨਿੰਗ ਇਹਦੇ 'ਚ ਜ਼ਹਿਰ ਨਹੀਂ ਹੈਗਾ, ਅਸੀਂ ਖੁੱਡ 'ਚੋਂ ਹੱਥ ਪਾ ਕੇ ਕੱਢ ਲਿਆ। ਅਸੀਂ ਕੋਬਰੇ ਸੱਪ ਨੂੰ ਅਸੀਂ ਕਦੇ ਹੱਥ ਪਾ ਕੇ ਨਹੀਂ ਖੁੱਡ ਤੋਂ ਕੱਢਦੇ। ਉਸ ਚੀਜ਼ ਲਈ ਜਿਹੜੇ ਦੋ ਤਿੰਨ ਤਰ੍ਹਾਂ ਦੇ ਸੱਪ ਜ਼ਹਿਰੀਲੇ ਆ, ਦੇਖੋ ਉਸ ਚੀਜ਼ ਲਈ ਅਸੀਂ ਕੁਝ ਚੀਜ਼ਾਂ ਰੱਖੀਆਂ ਹੋਈਆਂ ਵਾ। ਇਹ ਦੇਖੋ, ਇਸ ਚੀਜ਼ ਨੂੰ ਅਸੀਂ ਹੈਂਡ ਗਲਵਜ਼ ਕਹਿੰਦੇ ਆ। ਅਸੀਂ ਕੋਬਰਾ ਵਗੈਰਾ ਸੱਪ ਫੜਦੇ ਆ, ਅਸੀਂ ਇਹ ਗਲਵਜ਼ ਤੋਂ ਫੜ ਲੈਂਦੇ ਹਾਂ। ਇਹ ਗਲਵਜ਼ ਪਾ ਲਿਆ, ਫਿਰ ਦੱਸੋ ਮੈਨੂੰ ਸੱਪ ਕਿਸ ਤੇ ਕੱਟੂਗਾ?
ਬਿਲਕੁਲ।
ਬਾਕੀ ਇਹ ਦੋਵਾਂ ਤਿੰਨਾਂ ਸੱਪਾਂ ਨੂੰ ਛੱਡ ਕੇ ਅਸੀਂ ਸਾਰੇ ਸੱਪ ਨਾਰਮਲ ਫੜ ਲੈਂਦੇ ਆ। ਪਰ ਜਦੋਂ ਕਿਸੇ ਨੇ ਚੀਰਾ ਦੇਣਾ ਵਾ, ਹਮੇਸ਼ਾ ਇੱਕ ਵਾਂਗੂ ਦੇਣਾ, ਜਿਸ ਤਰ੍ਹਾਂ ਆਹ ਵਾ।
ਜੇ ਤੁਸੀਂ ਚੀਰਾ ਐਸ ਰੁਖ ਦਿੰਦੇ ਜੇ, ਨਾੜਾਂ ਕੱਟਣ ਦਾ ਡਰ ਹੁੰਦਾ।
ਠੀਕ ਹੈ।
ਚੀਰਾ ਹਮੇਸ਼ਾ ਇੱਕ ਵਾਰ ਉਹ ਦੇਣਾ।
ਮਤਲਬ ਇੱਕ ਵਾਰ ਤਸਵੀਰਾਂ ਫੇਰ ਜ਼ੂਮ ਕਰਕੇ ਦਿਖਾਈਆਂ ਜਾਣ। ਜੇ ਤੁਸੀਂ ਚੀਰਾ ਦਿੰਦੇ ਹੋ ਤਾਂ ਚੀਰਾ ਤੁਸੀਂ ਹਮੇਸ਼ਾ ਹੀ ਸਿੱਧਾ ਐ ਰੁਖ ਦਾ ਦੇਣਾ। ਜੇ ਤੁਸੀਂ ਐ ਰੁਖ ਦਿੰਦੇ ਹੋ ਚੀਰਾ, ਤਾਂ ਹੋ ਸਕਦਾ ਤੁਹਾਡੀ ਨਾੜ ਕੱਟੀ ਜਾਵੇ। ਤਾਂ ਤਸਵੀਰ ਤੁਸੀਂ ਇੱਕ ਵਾਰ ਦੇਖ ਸਕਦੇ ਹੋ, ਬਾਈ ਨੇ ਐਕਸਪੈਰੀਮੈਂਟ ਕਰਕੇ ਦੱਸਿਆ ਹੈ। ਤਾਂ ਤੁਸੀਂ ਇਹਦੇ ਨਾਲ ਆਪਣੀ ਜਾਨ ਆ ਜਿਹੜੀ ਬਚਾ ਸਕਦੇ ਹੋ। ਚੀਰਾ ਤੁਸੀਂ ਦੇਖ ਸਕਦੇ ਹੋ, ਹਮੇਸ਼ਾ ਚੀਰਾ ਦੂਜੇ ਰੁਖ ਨਹੀਂ, ਤੁਸੀਂ ਹਮੇਸ਼ਾ ਹੀ ਠਾਹ ਨੂੰ ਦੇਣਾ। ਜਿਸ ਹਿਸਾਬ ਨਾਲ ਤੁਹਾਡੀ ਬਾਂਹ ਨਾ ਠਾਹ ਨੂੰ, ਉਸ ਹਿਸਾਬ ਨਾਲ ਲੰਮਾ ਚੀਰਾ ਦੇਣਾ, ਤਾਂ ਇਹਦੇ ਨਾਲ ਜਿਹੜਾ ਤੁਹਾਡੀ ਜਾਨ ਹੈ ਬਚ ਸਕਦੀ ਹੈ। ਤੇ ਸਾਡਾ ਤਾਂ ਉਪਰਾਲਾ ਸੀ ਕਿ ਇਹਦੇ ਨਾਲ ਜਿਹੜੀ ਤੁਹਾਡੀ ਜੇ ਕਿਸੇ ਨੂੰ ਸੱਪ ਕੱਟ ਜਾਂਦਾ, ਕਿਉਂਕਿ ਬੀਤੇ ਦੌਰਾਨ ਇੱਕ ਛੋਟੀ ਜਿਹੀ ਕੁੜੀ ਦੀ ਸੱਪ ਕੱਟਣ ਦੇ ਨਾਲ ਮੌਤ ਹੋ ਗਈ ਸੀ, ਜੋ ਸਟਾਰਟਰ ਛੱਡਣ ਗਈ ਸੀ ਮੋਟਰ ਦਾ, ਤਾਂ ਉਹਦੇ ਨਾਲ ਇੱਕ ਕੁੜੀ ਦੀ ਮੌਤ ਹੋ ਗਈ ਸੀ, ਉਹਨੂੰ ਥੱਲੇ ਪੈਰਾਂ 'ਚ ਸੱਪ ਕੱਟ ਜਾਂਦਾ ਹੈ। ਤਾਂ ਹੋ ਸਕਦਾ ਜੇ ਕਿਤੇ ਇਦਾਂ ਦੇ ਉਪਰਾਲੇ ਕੀਤੇ ਜਾਂਦੇ ਤਾਂ ਜਾਨ ਬਚ ਸਕਦੀ ਸੀ। ਤਾਂ ਆਉਣ ਵਾਲੀਆਂ ਜੇ ਕਿਸੇ ਦੇ ਨਾਲ ਇਦਾਂ ਦੀ ਘਟਨਾ ਵਾਪਰਦੀ ਆ, ਤਾਂ ਅਸੀਂ ਤਾਂ ਅੱਜ ਇਹਨਾਂ ਦੇ ਕੋਲ ਮਾਹਿਰ ਸੀ, ਕਾਫੀ ਇਹਨਾਂ ਦੀਆਂ ਸੋਸ਼ਲ ਮੀਡੀਆ ਦੇ ਉੱਪਰ ਜਿਹੜੀਆਂ ਵੀਡੀਓ ਵਾਇਰਲ ਹੋਈਆਂ ਸੀ, ਉਹਨਾਂ ਨੂੰ ਦੇਖ ਕੇ ਅੱਜ ਤਾਂ ਇਹਨਾਂ ਦੇ ਨਾਲ ਗੱਲਬਾਤ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਤਾਂ ਇਹਨਾਂ ਦੇ ਨਾਲ ਇਹਨਾਂ ਨੇ ਐਕਸਪੈਰੀਮੈਂਟ ਕਰਕੇ ਵੀ ਦੱਸੇ ਆ।
ਮੈਨੂੰ ਬੜੇ ਲੋਕਾਂ ਦੇ ਫੋਨ ਆਉਂਦੇ ਆ, ਲੋਕ ਕਹਿੰਦੇ ਆ ਭਾਈ ਤੁਸੀਂ ਸੱਪ ਵਗੈਰਾ ਫੜਦੇ ਜੇ, ਮਾਲਾ ਵਗੈਰਾ ਪਾਉਂਦੇ ਜੇ, ਕਾਫੀ ਨੌਲੇਜ ਤੁਹਾਨੂੰ ਇਲਮਾਂ ਉਲਮਾਂ ਦੀ ਹੈਗੀ ਆ। ਠੀਕ ਆ ਜੀ, ਗੱਲਾਂ ਸਾਰਿਆਂ ਦੀਆਂ ਸੁਣੀ ਦੀਆਂ। ਇੱਕ ਲੜਕੀ ਹੈ ਲੁਧਿਆਣੇ ਦੀ, ਉਹਦੀ ਕਿਸੇ ਨਾਲ ਗੱਲਬਾਤ ਚੱਲਦੀ ਸੀ, ਉਹਨਾਂ ਦਾ ਪਿਆਰ ਮੁਹੱਬਤ ਟੁੱਟ ਗਿਆ ਤੇ ਇਸ ਤਰ੍ਹਾਂ ਹੀ ਕੁੜੀ ਕਿਸੇ ਪੰਡਿਤ ਕੋਲ ਚਲੀ ਗਈ। ਪੰਡਿਤ ਜੀ ਨੇ 90,000 ਰੁਪਇਆ ਲਿਆ ਕੁੜੀ ਕੋਲ।
ਅੱਛਾ।
ਕੁੜੀ ਉਹ ਝਾਂਸੇ 'ਚ ਕਿੱਦਾਂ ਆਈ, ਮੈਂ ਤੁਹਾਨੂੰ ਉਹ ਤਰੀਕਾ ਲੱਗਾ ਸਮਝਾਉਣ। ਉਹਨਾਂ ਨੇ ਪੁੱਛਿਆ ਕਿ ਜਿਹੜਾ ਤੁਹਾਡੇ ਨਾਲ ਪ੍ਰੇਮ ਮੁਹੱਬਤ ਕਰਦਾ, ਜਿਹਦਾ ਤੁਸੀਂ ਵਸ਼ੀਕਰਨ ਕਰਾਉਣਾ ਚਾਹੁੰਦੇ ਜੀ, ਉਹਦਾ ਨਾਮ ਕੀ ਆ? ਉਹਨਾਂ ਨੇ ਨਾਮ ਦੱਸਿਆ। ਉਹਨਾਂ ਨੇ ਉਹਨੂੰ ਇੱਕ ਕਾਗਜ਼ ਦਿੱਤਾ। ਉਹਨਾਂ ਨੇ ਇੱਕ ਕਾਗਜ਼ ਘਰ ਖੜਿਆ, ਸਿਰਹਾਣੇ ਥੱਲੇ ਰੱਖ ਕੇ ਸੁੱਤੀ ਆ, ਕੋਰਾ ਕਾਗਜ਼। ਸਵੇਰੇ ਉਹ ਕਾਗਜ਼ ਲਿਆਂਦਾ, ਉਹਨਾਂ ਨੇ ਉਹਦੇ ਸਾਹਮਣੇ ਉਹ ਕਾਗਜ਼ ਦੇ ਉੱਪਰ ਰਾਖ ਲਾਈ। ਜਦੋਂ ਰਾਖ ਲਾਈ ਆ, ਜਿਹੜਾ ਮੁੰਡੇ ਦਾ ਨਾਮ ਸੀ ਉਹ ਮੁੰਡੇ ਦਾ ਨਾਮ ਲਿਖਿਆ ਆ ਗਿਆ।
ਅੱਛਾ।
ਨਿੰਬੂ ਦਾ ਪਾਣੀ ਲੈ ਲਈਦਾ, ਕੋਰੇ ਕਾਗਜ਼ ਉੱਤੇ ਨਿੰਬੂ ਦੇ ਪਾਣੀ ਦੇ ਨਾਲ ਲਿਖ ਲਈਦਾ। ਜਦੋਂ ਲਿਖ ਕੇ ਤੁਸੀਂ ਧੁੱਪ 'ਚ ਸੁਕਾ ਲੋਗੇ, ਤੁਹਾਨੂੰ ਉਹ ਕਾਗਜ਼ ਕੋਰਾ ਹੀ ਲੱਗੂਗਾ। ਬੇਸ਼ੱਕ ਤੁਸੀਂ ਉਹਨੂੰ ਚਸ਼ਮੇ ਦੇ ਨਾਲ ਵੇਖ ਲਓ, ਤੁਹਾਨੂੰ ਉਹ ਚੀਜ਼ ਦਾ ਪਤਾ ਨਹੀਂ ਲੱਗਣਾ। ਪਰ ਜਦੋਂ ਉਸ ਚੀਜ਼ ਨੂੰ ਅੱਗ ਦੇ ਉੱਤੇ ਜਾਂ ਰਾਖ ਦੇ ਉੱਤੇ ਖੜਿਆ ਜਾਏ ਤੇ ਉਸ ਚੀਜ਼ ਦੇ ਉੱਤੇ ਉਸ ਚੀਜ਼ ਦਾ ਨਾਮ ਉੱਭਰ ਕੇ ਆ ਜਾਣਾ। ਚਿੱਕ ਸ਼ੈਂਪੂ ਲੈ ਲੈਣਾ, ਤੀਲਾਂ ਵਾਲੀ ਡੱਬੀ ਦੇ ਨਾਲ ਚਿੱਕ ਸ਼ੈਂਪੂ ਲੈ ਕੇ ਇਹਦਾ ਨਾਮ ਲਿਖ ਲੈਣਾ। ਆਮ ਅਖਬਾਰ ਦੀ ਰਾਖ ਕਿਸੇ ਥਾਲੀ ਦੇ ਵਿੱਚ ਸਾੜ ਲੈਣੀ ਆ। ਸਾੜਨ ਤੋਂ ਬਾਅਦ ਦੇ ਵਿੱਚ ਉਹ ਜਿਸ ਜਗ੍ਹਾ ਦੇ ਉੱਪਰ ਤੁਸੀਂ ਨਾਮ ਲਿਖਿਆ ਹੋਊਗਾ ਦੋ ਤਿੰਨ ਅਕਸ਼ਰ, ਉਹ ਸਵਾਹ ਵਾਲੀ ਰਾਖ ਜਿਹੜੀ ਐ ਮਲਣੀ ਆ ਤੁਹਾਡੇ। ਹਾਂਜੀ, ਮਤਲਬ ਜਿਸ ਤਰ੍ਹਾਂ ਚਿੱਕ ਸ਼ੈਂਪੂ ਨੂੰ ਐਂ ਕਰਕੇ ਨਾਮ ਲਿਖ ਲਿਆ ਆਪਾਂ, ਇਹਨੂੰ ਸੁੱਕ ਗਿਆ, ਉਸ ਤੋਂ ਬਾਅਦ ਚੋਂ ਆਪਾਂ ਆਮ ਅਖਬਾਰ ਦਾ ਕਾਗਜ਼ ਲੈਣਾ, ਉਹਨੂੰ ਥਾਲੀ 'ਚ ਰੱਖ ਕੇ ਅੱਗ ਲਗਾ ਲਈ, ਉਹ ਜਿਹੜੀ ਰਾਖ ਵਾ ਅਖਬਾਰ ਦੇ ਕਾਗਜ਼ ਦੀ ਉਹਦੇ ਤੇ ਰਗੜਨੀ ਆ। ਰਗੜਦਿਆਂ ਸਾਹ ਹੀ ਕਾਲੇ ਰੰਗ ਦੇ ਅਕਸ਼ਰ ਦੇ ਨਾਲ ਪੂਰਾ ਨਾਂ ਆਊਗਾ। ਜਿਸ ਤਰ੍ਹਾਂ ਲੋਕ ਕਾਲੇ ਰੰਗ ਦੇ ਟੈਟੂ ਵਗੈਰਾ ਬਣਾਉਂਦੇ ਆ, ਜਿਸ ਤਰ੍ਹਾਂ ਮਾਰਕਾ ਲੱਗਾ, ਪੂਰਾ ਨਾਮ ਆ ਜਾਊਗਾ ਉਹਦੀ ਬਾਂਹ ਤੇ।
ਜਦੋਂ ਕੁੜੀ ਨੂੰ ਇਸ ਤਰੀਕੇ ਦਾ ਕੰਮ ਕੀਤਾ, ਕੁੜੀ ਨੇ 90,000 ਰੁਪਇਆ ਉਸ ਪੰਡਤ ਜੀ ਨੂੰ ਦਿੱਤਾ।
ਤਾਂ ਅੱਜ ਜਿਹੜਾ ਸਾਡਾ ਮੇਨ ਮਕਸਦ ਸੀ, ਜਿਹੜੇ ਲੋਕ ਵਸ਼ੀਕਰਨ ਕਰਦੇ ਨੇ ਜਾਂ ਦਾਅਵੇ ਕਰਦੇ ਨੇ, ਤਾਂ ਇੱਕ ਸਾਡਾ ਮੇਨ ਇਹ ਸੀ ਕਿ ਇਹ ਬ੍ਰਹਮਚਾਰੀਆ ਜੀ ਸੱਪ ਦਾ ਕੱਟਿਆ ਉਹਦਾ ਇਲਾਜ ਦੱਸਦੇ ਨੇ। ਇੱਕ ਉਹ ਤੁਹਾਨੂੰ ਉਸ ਨਾਲ ਮੁਲਾਕਾਤ ਕਰਵਾਈ ਸੀ ਤੇ ਇੱਕ ਜਿਹੜੇ ਵਸ਼ੀਕਰਨ ਬਾਬੇ ਕਰਦੇ ਨੇ ਉਹਨਾਂ ਤੋਂ ਕਿਵੇਂ ਤੁਸੀਂ ਬਚ ਸਕਦੇ ਹੋ, ਕਿਵੇਂ ਇਹ ਧੋਖਾ ਕਰਦੇ ਨੇ, ਉਹਨਾਂ ਬਾਰੇ ਜਿਹੜੀ ਇਹ ਗੱਲਬਾਤ ਕਰ ਲਈ। ਜਿਹੜੀ ਇਹ ਸਾਡੀ ਅੱਜ ਅਹਿਮ ਗੱਲਬਾਤ ਸੀ ਜਿਹੜੀ ਇਸ ਪੱਟੀ ਦੇ ਵਿੱਚ ਪਹੁੰਚ ਕੇ ਬ੍ਰਹਮਚਾਰੀ ਦੇ ਨਾਲ ਗੱਲਬਾਤ ਕੀਤੀ। ਹੁਣ ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਕਰਨ ਦੇ ਨਾਲ ਗੁਰਚੇਤ ਸਿੰਘ ਔਲਖ।